ਤਕਰੀਬਨ ਲੱਖ ਡੇਢ ਲੱਖ ਦਾ ਸਮਾਨ ਚੋਰੀ ਹੋ ਗਿਆ ਜੀ। ਇੱਕ ਜਨਰੇਟਰ ਸੀਗਾ, ਇੱਕ ਮੋਟਰ ਸੀ, ਇੱਕ ਸਮਰਸੀਬਲ ਮੋਟਰ ਦੀ ਤਾਰ ਸੀ, ਇੱਕ ਸਟੈਪਲਾਈਜ਼ਰ ਸੀਗਾ ਅਤੇ ਬਾਕੀ ਤਾਂਬਾ ਤਾਰ ਸੀ, ਪੱਖੇ ਸੀਗੇ ਅਤੇ ਵਾਸ਼ਿੰਗ ਮਸ਼ੀਨ ਦੀਆਂ ਮੋਟਰਾਂ ਸੀਗੀਆਂ ਅਤੇ ਬਾਕੀ ਤਕਰੀਬਨ ਕਈ ਚੀਜ਼ਾਂ ਦਾ ਸਾਨੂੰ ਪਤਾ ਹੀ ਨਹੀਂ, ਹੁਣ ਬਾਅਦ 'ਚ ਪਤਾ ਲੱਗਣਾ ਜਦੋਂ ਅਗਲਾ ਕੋਈ ਲੈਣ ਆਊਗਾ।
ਹੂੰ, ਕਿੰਨੇ ਕੁ ਸਮੇਂ ਤੋਂ ਦੁਕਾਨ ਆਪਣੀ ਸੀ?
ਦੋ ਹਜ਼ਾਰ ਚਾਰ ਦੀ ਆਪਣੀ ਦੁਕਾਨ ਖੁੱਲ੍ਹੀ ਹੋਈ ਹੈ।
ਪਹਿਲਾਂ ਤਾਂ ਨਹੀਂ ਕਦੇ ਇਦਾਂ ਦੀ ਘਟਨਾ ਵਾਪਰੀ?
ਪਹਿਲਾਂ ਦੋ ਚੋਰੀਆਂ ਹੋ ਚੁੱਕੀਆਂ ਜੀ।
ਪਹਿਲਾਂ ਵੀ ਦੋ ਜਦੋਂ ਕਿੰਨਾ ਕੁ ਸਮਾਂ ਹੋ ਗਿਆ?
ਹਾਂਜੀ ਹਾਂਜੀ। ਪਹਿਲਾਂ ਇੱਕ ਤਾਂ ਦੋ ਹਜ਼ਾਰ ਚਾਰ 'ਚ ਹੀ ਹੋ ਗਈ ਸੀਗੀ, ਉਦੋਂ ਤਾਂ ਕਾਫੀ ਸਮਾਨ ਚੋਰੀ ਹੋ ਗਿਆ ਸੀਗਾ ਅਤੇ ਫਿਰ ਤਕਰੀਬਨ ਚੌਰਾਂ ਦੇ ਕਰੀਬ ਹੋਈ ਅਤੇ ਹੁਣ ਇਹ ਹੋਈ ਹੈ।
ਹੂੰ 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 ਉਦੋਂ ਕਿੰਨਾ ਕੁ ਨੁਕਸਾਨ ਨੁਕਸਾਨ ਹੋਇਆ ਤੁਹਾਡਾ?
ਉਦੋਂ ਇਕੱਲੀ ਤਾਂਬਾ ਤਾਰ ਹੀ ਲਗਾਏ ਸੀ।
ਤਾਂਬਾ ਦਾ ਗਿਆ।
ਹਾਂਜੀ, ਉਦੋਂ ਬਾਕੀ ਸਮਾਨ ਨਹੀਂ ਬਾਹਲਾ ਲੱਗਿਆ ਸੀ। ਉਦੋਂ ਜਿਹੜਾ ਤਾਂਬਾ ਤਾਰ ਬੋਰੀਆਂ 'ਚ ਭਰ ਕੇ ਉਹ ਲੈ ਗਏ ਸੀ, ਉਦੋਂ ਪੈਂਤੀ ਚਾਲੀ ਹਜ਼ਾਰ ਦਾ ਸੀਗਾ ਤਕਰੀਬਨ ਤਕਰੀਬਨ। ਅਤੇ ਹਾਂਜੀ, ਰਾਤੀ ਤਕਰੀਬਨ ਸਵਾ ਕੁ ਇੱਕ ਵਜੇ ਦਾ, ਕਿਉਂਕਿ ਕੈਮਰੇ 'ਤੇ ਪਤਾ ਲੱਗਾ ਵੀ ਸਵਾ ਇੱਕ ਵਜੇ ਬੰਦੇ ਉਹ ਅੰਦਰ ਹੋਏ ਆ ਅਤੇ ਮੂੰਹ ਬੰਨੇ ਦੋ ਬੰਦੇ ਸੀ ਇੱਥੇ।
ਇਹ ਬੀਤੀ ਰਾਤ ਦੀ ਗੱਲ ਹੈ ਜੀ? ਕਿੰਨੇ ਕੁ ਬੰਦੇ ਸੀਗੇ? ਅੱਛਾ, ਵੀ ਕੈਮਰੇ ਦੇ ਵਿੱਚ ਦੋ ਹੀ ਬੰਦੇ ਕੈਦ ਹੋ?
ਹਾਂਜੀ ਹਾਂਜੀ। ਕੈਮਰੇ 'ਚ ਦੋ ਹੀ ਆਉਂਦੇ, ਬਾਕੀ ਥੱਲੇ ਖੜ੍ਹੇ ਇਹ ਨਹੀਂ ਪਤਾ ਕਿੰਨੇ ਥੱਲੇ ਜਾਣੇ ਸੀਗੇ। ਹਾਂਜੀ ਹਾਂਜੀ, ਪੁਲਿਸ ਨੂੰ ਸੂਚਨਾ ਦੇ ਜਾਂਦੀ ਕੋਟ ਸੀਗਾ ਥਾਣੇ 'ਚ।
ਹੂੰ, ਕੀ ਪੁਲਿਸ ਨੂੰ ਸੂਚਨਾ ਦਿੱਤੀ ਹੈ?
ਹਾਂਜੀ, ਅਸੀਂ ਤਾਂ ਇਹੀ ਕਹਿੰਦੇ ਜੀ ਬਾਈ ਜੀ, ਉਹ ਚੋਰਾਂ ਨੂੰ ਫੜਿਆ ਜਾਵੇ ਅਤੇ ਸਾਡਾ ਜੋ ਵੀ ਸਮਾਨ ਹੈਗਾ ਸਾਨੂੰ ਦਵਾਇਆ ਜਾਵੇ।
ਕੀ ਪ੍ਰਸ਼ਾਸਨ ਤੋਂ ਕੀ ਮੰਗ ਆ?
ਹਾਂਜੀ ਹਾਂਜੀ।
ਇਹ ਨਾ ਸਰਦਾਰ ਚੜ੍ਹਤ ਸਿੰਘ ਨੇ, ਇੱਥੋਂ ਦੇ ਜਨੇਰ ਪਿੰਡ ਦੇ ਹੀ ਆ। ਇਹਨਾਂ ਦੀ ਇੱਥੇ ਇਲੈਕਟ੍ਰੋਨਿਕ ਦੀ ਦੁਕਾਨ ਆ। ਇਹ ਆਪਣੀਆਂ ਖੇਤਾਂ ਵਾਲੀਆਂ ਮੋਟਰਾਂ, ਹੋਰ ਆਪਣੇ ਜਿਵੇਂ ਛੱਤ ਵਾਲੇ ਪੱਖੇ, ਜਿੰਨੇ ਵੀ ਆ ਇਲੈਕਟ੍ਰੋਨਿਕਸ ਦੇ ਸਮਾਨ ਆ, ਉਹਨਾਂ ਨੂੰ ਰਿਪੇਅਰ ਕਰਦੇ ਆ। ਇਹਨਾਂ ਦੇ ਨਾ ਰਾਤ ਤਕਰੀਬਨ ਇੱਕ ਡੇਢ ਕੁ ਵਜੇ ਦੀ ਗੱਲ ਆ, ਦੋ ਬੰਦੇ ਇਹਨਾਂ ਦੀ ਦੁਕਾਨ ਦੇ ਉੱਪਰ ਦੀ ਆਏ, ਉੱਪਰਲਾ ਦਰਵਾਜ਼ਾ ਉਹਨੂੰ ਖਿੱਚ ਕੇ ਖੋਲ੍ਹ ਲਿਆ, ਪੌੜੀਆਂ ਥਾਣੀ ਆਏ ਥੱਲੇ। ਥੱਲੇ ਆ ਕੇ ਤੇ ਉਹਨਾਂ ਨੇ ਵੇਖਿਆ ਵੀ ਜਿਹੜਾ ਸਮਾਨ ਇਹਨਾਂ ਦੀ ਦੁਕਾਨ ਦੇ ਵਿੱਚ ਰਿਪੇਅਰ ਕਰਨ ਲਈ ਆਇਆ ਸੀਗਾ, ਉਹਦੇ ਵਿੱਚੋਂ ਸਿਰਫ ਉਹਨਾਂ ਨੇ ਉਹੀ ਸਮਾਨ ਚੋਰੀ ਕੀਤਾ ਜਿਹੜਾ ਤਾਂਬੇ ਦਾ। ਤੇ ਇਹਨਾਂ ਨੇ ਵੈਸੇ ਤਾਂ ਆਪਣੀ ਸਿਕਿਉਰਿਟੀ ਵਾਸਤੇ ਉੱਪਰ ਕੈਮਰਾ ਲਾਇਆ ਹੋਇਆ ਸੀਗਾ, ਕੈਮਰੇ ਦੇ ਵਿੱਚ ਬਿਲਕੁਲ ਉਹ ਆ ਗਿਆ ਉਹਨਾਂ ਦਾ ਸਾਰਾ। ਤੇ ਅਸੀਂ ਬਸ ਜਲਦੀ, ਮੈਂ ਮੌਕਾ ਵੇਖਣ ਆਇਆ ਇੱਥੇ, ਅਸੀਂ ਜਲਦ ਟਰੇਸ ਕਰ ਲਾਂਗੇ ਇਹ, ਕਿਉਂਕਿ ਲਾਗੇ ਬੰਨੇ ਦੀ ਇਹ ਹੋਣਗੇ, ਇਹ ਬਾਹਲੇ ਦੂਰ ਦੇ ਨਹੀਂ ਹੋਣਗੇ, ਤੇ ਇਹਨਾਂ ਨੂੰ ਜਲਦ ਟਰੇਸ ਕਰ ਲਾਂਗੇ ਇਹ।
ਦੱਸਿਆ ਸਰ, ਕਿੰਨਾ ਕੁ ਨੁਕਸਾਨ ਹੋਇਆ? ਦੁਕਾਨ ਮਾਲਕ ਨਾਲ ਗੱਲਬਾਤ ਹੋਈ ਤੁਹਾਡੀ?
ਹੁਣ ਇਹਨਾਂ ਨੇ ਸਾਨੂੰ ਦੱਸਿਆ ਤਕਰੀਬਨ ਮੋਟਰਾਂ ਸੀਗੀਆਂ, ਨਾਲ ਹੋਰ ਪੱਖੇ ਵਗੈਰਾ ਸੀ, ਕਾਫੀ ਸਮਾਨ ਸੀਗਾ। ਸਮਾਨ ਲੱਖ ਰੁਪਏ ਤੋਂ ਉੱਪਰ ਹੋ ਗਿਆ ਸਮਾਨ ਇਹਨਾਂ ਦਾ ਲਾਸ ਜਿਹੜਾ ਨਾ ਨੁਕਸਾਨ ਹੋਇਆ। ਤੇ ਨਹੀਂ, ਰਿਕਵਰ ਕਰਾਂਗੇ ਅਸੀਂ ਜਲਦੀ।